ਨਵੇਂ ਸਾਲ ਦੀ ਸ਼ੁਰੂਆਤ ਜੇ ਸਕਾਰਾਤਮਕ ਵਿਚਾਰਾਂ ਨਾਲ ਕੀਤੀ ਜਾਵੇ ਤਾਂ ਸਭ ਕੁਝ ਹੀ ਚੰਗਾ ਹੁੰਦਾ ਹੈ ਤੇ ਨਵੇਂ ਸਾਲ ਦੀ ਸ਼ੁਰੂਆਤ ਲੋਹੜੀ ਦੇ ਤਿਉਹਾਰ ਨਾਲ ਕੀਤੀ ਜਾਂਦੀ ਹੈ। ਹਰ ਤਿਉਹਾਰ ਹੀ ਖੁਸ਼ੀਆਂ ਲੈ ਕੇ ਆਉਂਦਾ ਹੈ ਤੇ ਸੁੱਖਾਂ ਦੀ ਮੰਗ ਕੀਤੀ ਜਾਂਦੀ ਹੈ। ਹਉਮੈ, ਹੰਕਾਰ ਤੇ ਨਕਾਰਾਤਮਕਤਾ ਤੋਂ ਖਹਿੜਾ ਛੁੱਟਣ ਦੀ ਅਰਦਾਸ ਕੀਤੀ ਜਾਂਦੀ ਹੈ। ਪਰ ਅੱਜ ਆਪਾਂ ਗੱਲ ਕਰਾਂਗੇ ਵੀ ਉਹ ਕਿਹੜੀਆਂ ਚੀਜ਼ਾਂ ਨੇ ਜਿਸ ਨੂੰ ਅੱਗ ਵਿੱਚ ਸਾੜਨ ਤੇ ਘਰ ਸੁੱਖ, ਸ਼ਾਂਤੀ ਤੇ ਸਮਰਿੱਧੀ ਬਣੀ ਰਹਿੰਦੀ ਹੈ। ਕਿਹਾ ਜਾਂਦਾ ਹੈ ਵੀ ਜਿਹੜਾ ਲੋਹੜੀ ਦੀ ਜਿਹੜੀ ਅੱਗ ਬਲਦੀ ਹੈ, ਉਹਦੇ ਵਿੱਚ ਤਿਲ ਦੇ ਕੁਝ ਦਾਣੇ ਹਰ ਜੀਅ ਨੂੰ ਸੁੱਟਣੇ ਚਾਹੀਦੇ ਨੇ। ਇਸ ਦੇ ਨਾਲ ਘਰੋਂ ਦਲਿੱਦਰ ਕੋਹਾਂ ਦੂਰ ਹੋ ਕੇ ਤੇ ਈਸਰ ਦਾ ਘਰ ਵਾਸ ਹੁੰਦਾ। ਘਰ ਦੀ ਨਕਾਰਾਤਮਕਤਾ ਖਤਮ ਹੋ ਤੇ ਸਕਾਰਾਤਮਕਤਾ ਦਾ ਵਾਸਾ ਹੁੰਦਾ। ਧਾਰਮਿਕ ਪੱਖ ਕਹਿੰਦਾ ਹੈ ਵੀ ਦੁੱਖ ਦਲਿੱਦਰ ਦੂਰ ਹੋ ਕੇ ਤੇ ਘਰ ਸੁੱਖਾਂ ਦਾ ਇਸ ਨਾਲ ਵਾਸਾ ਹੁੰਦਾ। ਤੇ ਵਿਗਿਆਨ ਕਹਿੰਦਾ ਹੈ ਵੀ ਇਹਦੇ ਨਾਲ ਵਾਤਾਵਰਨ 'ਚ ਬਹੁਤ ਸਾਰੇ ਕੀਟਾਣੂ ਨਸ਼ਟ ਹੋ ਜਾਂਦੇ ਨੇ ਤੇ ਜਦੋਂ ਆਪਾਂ ਇਹਦੇ ਚਾਰੇ ਪਾਸੇ ਘੁੰਮਦੇ ਹਾਂ ਤੇ ਜਿਹੜੀ ਊਰਜਾ ਮਿਲਦੀ ਹੈ, ਉਸ ਦੇ ਨਾਲ ਤੁਹਾਡੇ ਕਈ ਰੋਗ ਠੀਕ ਹੋ ਸਕਦੇ ਨੇ। ਦੂਸਰੀ, ਕਈ ਧਰਮਾਂ ਦੇ ਲੋਕ ਇਹ ਮੰਨਦੇ ਨੇ ਵੀ ਕਈ ਲੋਕ ਆਪਣੇ ਘਰ ਦੇ ਅੱਗੇ ਨਿੰਬੂ ਤੇ ਮਿਰਚਾਂ ਟੰਗਦੇ ਨੇ। ਉਹ ਤਾਂ ਟੰਗੇ ਜਾਂਦੇ ਨੇ ਵੀ ਨਕਾਰਾਤਮਕਤਾ ਨੂੰ ਸੋਖਿਆ ਜਾਵੇ ਤੇ ਕੀਟ ਪਤੰਗੇ ਅੰਦਰ ਨਾ ਜਾਣ। ਕਹਿੰਦੇ ਇਸ ਦਿਨ ਇਹ ਨਿੰਬੂ ਤੇ ਮਿਰਚਾਂ ਲਾਹ ਕੇ ਉਸ ਅੱਗ ਦੇ ਵਿੱਚ ਸਿੱਟ ਦਿਓ। ਇਸ ਦੇ ਨਾਲ ਤੁਹਾਡੇ ਘਰ ਦੀ ਸਾਰੀ ਨਕਾਰਾਤਮਕਤਾ ਵੀ ਉਹਦੇ ਨਾਲ ਸੜ ਜਾਵੇਗੀ। ਇਹ ਦੋ ਚੀਜ਼ਾਂ ਕਹਿੰਦੇ ਉਸ ਦੇ ਵਿੱਚ ਜ਼ਰੂਰ ਸੱਟਣੀਆਂ ਚਾਹੀਦੀਆਂ ਨੇ। ਇਹ ਵੱਖ-ਵੱਖ ਲੋਕਾਂ ਦੀ ਵੱਖ-ਵੱਖ ਧਾਰਮਿਕ ਪਰੰਪਰਾ ਤੇ ਮਾਨਤਾਵਾਂ ਨੇ।